ਨੁਕਰੇ।
ਤਾਂ ਸ਼ਿਵਰਾਜ ਟਰੈਕਟਰ ਹੈ ਜੀ, ਜਦੋਂ ਮਰਜ਼ੀ ਰਾਤ ਨੂੰ ਵੇਚ ਲਓ, ਜਦੋਂ ਤੁਹਾਨੂੰ ਲੋੜ ਹੈ, ਕੋਈ ਦਿੱਕਤ ਨਹੀਂ।
ਹਾਂ, ਜਦੋਂ ਮਰਜ਼ੀ ਵੇਚ ਲਓ। ਬਿਲ ਬਿਲਕੁਲ ਬਈ।
ਫਿਰ ਇਹ ਬਹੁਤ ਠੰਡਾ ਤੇ ਸੀਲ ਜਾਨਵਰ ਹੈ। ਫਿਰ ਇਹਨਾਂ ਵਾਸਤੇ ਘੋੜੇ ਬਹੁਤ ਖੜ੍ਹੇ ਆ ਚੰਗੇ। ਬਰੀਡ ਵਾਲੇ ਪਾਸਿਓਂ ਜਾਂਦੇ ਨਾ ਜੀ, ਜੇ ਚੰਗੀ ਬਰੀਡ ਆਪਾਂ ਕਰਦੇ ਹਾਂ ਜਾਂ ਚੰਗੇ ਜਾਨਵਰ ਪੈਦਾ ਕਰਦੇ ਹਾਂ, ਤੇ ਜੇ ਆਪਾਂ ਕਿਸੇ ਨੂੰ ਜਾਨਵਰ ਸੇਲ ਕਰਦੇ ਨਾ, ਉਹ ਦੁਬਾਰਾ ਪੁੱਛਦਾ, ਬਾਈ ਯਾਰ ਸਾਨੂੰ ਇਹਦੇ ਨਾਲ ਦੀ ਘੋੜੀ ਹੋਰ ਲੈ ਕੇ।
ਹੂੰ। ਹੋਰ ਦਿਓ ਬਈ, ਹਾਂ।
ਹੁਣ ਮੈਂ ਘੋੜੀ ਸੇਲ ਕਰੀ ਤਾਂ ਮੈਨੂੰ ਵਾਰ-ਵਾਰ ਫੋਨ ਆਈ ਜਾਂਦੇ ਬਾਈ ਵਰਗਿਆਂ ਦੇ, ਯਾਰ ਸਾਨੂੰ ਹੋਰ ਚੰਗੀ ਘੋੜੀ ਲੈ ਕੇ ਦਿਓ।
ਅੱਜ ਤੁਹਾਨੂੰ ਸੁੱਖੀ ਸਟੱਡ ਫਾਰਮ ਦੇ ਟੌਪ ਦੇ ਜਾਨਵਰ ਦਿਖਾਉਣੇ ਆ ਮਿੱਤਰੋ। ਤਿਆਰੀਆਂ ਤੁਸੀਂ ਦੇਖ ਹੀ ਰਹੇ ਹੋ, ਬਾਈ ਦੇ ਯਾਰ ਦੋਸਤ ਸਾਰੇ ਆਏ ਹੋਏ ਨੇ ਤੇ ਬਾਈ ਪਿੰਦਰ ਨੇ ਵੀ ਬਿਲਕੁਲ ਟਾਈਮ ਤੇ ਉਸ ਦਿਨ ਹਾਜ਼ਰੀ ਲਵਾਈ, ਪੈਰ ਬਣਾਏ। ਤੇ ਘੋੜਾ ਸੀ ਸਪੈਸ਼ਲੀ ਇੱਕ ਚੰਗੀ ਜਗ੍ਹਾ ਤੇ ਲੈ ਕੇ ਗਏ, ਕਿਉਂਕਿ ਚੰਗੇ ਘੋੜੇ ਦੀ ਫੋਟੋ ਵੀਡੀਓਗ੍ਰਾਫੀ ਉਦੋਂ ਹੀ ਚੰਗੀ ਹੋ ਸਕਦੀ ਜਦੋਂ ਚੰਗੀ ਲੋਕੇਸ਼ਨ ਹੋਵੇ। ਤੇ ਬਾਈ ਦੀ ਗੁੜੀਆ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ। ਤੇ ਘੋੜਾ ਕੀ ਇਹ ਹੈ ਤਾਂ ਵਛੇਰਾ ਹੀ ਆ ਜੇ, ਇਹ ਹੈ ਜੀ ਦਿਲਬਾਗ ਮਿੱਡੇ ਵਾਲੇ ਦਾ ਪੁੱਤ, ਨਾਂ ਇਹਦਾ ਸ਼ੇਰਾ, ਆਪਦੇ ਪਿਓ ਵਾਂਗੂ ਬਣਤਰਾਂ ਦਾ ਬਹੁਤ ਚੰਗਾ ਤੇ ਕੱਦ ਵਿੱਡ ਉਹ ਵੀ ਤੁਹਾਡੇ ਸਾਹਮਣੇ ਹੀ ਆ ਮਿੱਤਰੋ। ਇਸ ਦੀ ਆਪਾਂ ਓਪਨਿੰਗ ਕੀਤੀ ਸੀ ਅੱਜ ਤੋਂ ਕੁਝ ਮਹੀਨੇ ਪਹਿਲਾਂ। ਬਹੁਤ ਚੰਗੀਆਂ ਘੋੜੀਆਂ ਸ਼ੇਰੇ ਤੋਂ ਮਿਲੀਆਂ ਨੇ, ਕਿਉਂਕਿ ਇਹਦੀ ਮਾਂ ਵਾਲਾ ਪੱਖ ਦੇਖੀਏ ਤਾਂ ਉਹ ਵੀ ਬਹੁਤ ਚੰਗਾ। ਇਹਦੀ ਮਾਂ ਨੇ ਹੁਣ ਤੱਕ ਪੰਜ ਛੇ ਬੱਚੇ ਦਿੱਤੇ ਆ ਇਸ ਫਾਰਮ ਤੇ, ਤੇ ਸਾਰੀ ਪੂਰੇ ਚੋਟੀ ਚੱਕ। ਸਭ ਤੋਂ ਪਹਿਲਾਂ ਉਹਨੇ ਬੇਤਾਬ ਤੋਂ ਬਹੁਤ ਚੰਗੀ ਵਛੇਰੀ ਦਿੱਤੀ, ਫਿਰ ਮਿੱਡੇ ਵਾਲੇ ਦਿਲਬਾਗ ਤੋਂ ਵਛੇਰਾ ਆ ਗਿਆ ਜੀ, ਫਿਰ ਪਦਮ ਤੋਂ ਵਛੇਰੀ, ਫਿਰ ਆਦਲ ਘੋੜੇ ਤੋਂ ਵਛੇਰਾ। ਤੇ ਇਹ ਕਹਿ ਲਓ ਵੀ ਚੰਗੀ ਘੋੜੀ ਹਰ ਇੱਕ ਸੂਆ ਆਪਦਾ ਚੰਗਾ ਹੀ ਦਿੰਦੀ ਆ। ਬਹੁਤ ਚੰਗੇ ਬੱਚੇ ਸੁੱਖੀ ਸਟੱਡ ਫਾਰਮ 'ਤੇ ਦਿੱਤੇ ਆ। ਤੇ ਇਸ ਫਾਰਮ 'ਤੇ ਜ਼ਿਆਦਾਤਰ ਤੁਹਾਨੂੰ ਨੁਕਰੇ ਜਾਨਵਰ ਹੀ ਦੇਖਣ ਨੂੰ ਮਿਲਣਗੇ ਮਿੱਤਰੋ। ਤੇ ਦੋ ਤਿੰਨ ਮਾਰਵਾੜੀ ਵੀ ਆ, ਉਹ ਵੀ ਪੂਰੇ ਟੌਪ ਦੇ ਆ। ਤੇ ਸ਼ੇਰੇ ਦੀ ਅੱਜ ਗੱਲ ਕਰਾਂ ਮੈਂ, ਸ਼ੇਰਾ ਕੱਦ ਦੇ ਨਾਲ ਨਾਲ ਬਣਤਰਾਂ ਦਾ ਬਹੁਤ ਸੋਹਣਾ ਤੇ ਬੱਚੇ ਵੀ ਬਹੁਤ ਚੰਗੇ ਦੇਊਗਾ, ਕਿਉਂਕਿ ਪਿਓ ਤੇ ਮਾਂ ਵਾਲਾ ਪੱਖ ਦੋਵੇਂ ਪਾਸੋਂ ਬਹੁਤ ਚੰਗਾ, ਮਜ਼ਬੂਤ, ਕੁੰਡੀਦਾਰ ਕੰਨ ਤੇ ਫੇਸ ਦਾ ਬਹੁਤ ਸੋਹਣਾ ਮਿੱਤਰੋ। ਬਾਕੀ ਐਟੀਟਿਊਡ ਬਹੁਤ ਹੈ ਇਹਦੇ ਵਿੱਚ, ਤੁਰਦਾ ਬਹੁਤ ਨਖਰੇ ਦੇ ਨਾਲ ਆ ਤੇ ਕਰੰਟ ਆਪਦਾ ਪੂਰਾ ਦਿਖਾਉਂਦਾ। ਜਿੰਨਾ ਟਾਈਮ ਵੀ ਅਸੀਂ ਇਹਦੀ ਵੀਡੀਓਗ੍ਰਾਫੀ ਕਰੀ ਆ ਤਾਂ ਇਹਨੇ ਪੂੰਛ ਚੱਕੀ ਸਾਰੇ ਸ਼ਾਟ ਦਿੱਤੇ ਆ, ਫੋਟੋ ਵੀਡੀਓ ਬਹੁਤ ਚੰਗੀ ਕਰਵਾਈ ਆ, ਆਪਦੀ ਦਿੱਖ ਬਹੁਤ ਸੋਹਣੀ ਦਿੰਦਾ ਸ਼ੇਰਾ। ਹੁਣ ਤੁਹਾਨੂੰ ਬਾਈ ਕੋਲ ਜਿਹੜੇ ਤਿੰਨ ਚਾਰ ਜਾਨਵਰ ਬਹੁਤ ਚੰਗੇ ਨੇ ਨੁਕਰੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਸ਼ੇਰੇ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦਾ ਵਛੇਰਾ ਲੱਗਿਆ। ਅਜੇ ਤਾਂ ਵਛੇਰਾ ਇਹ ਦੋ ਦੰਦ ਆ, ਆਉਣ ਵਾਲੇ ਟਾਈਮ 'ਚ ਹੋਰ ਵੀ ਬਣ ਕੇ ਚੰਗਾ ਨਿਖਰ ਕੇ ਆਪਣੇ ਸਾਹਮਣੇ ਆਊਗਾ ਮਿੱਤਰੋ। ਤੇ ਆਹ ਤੁਹਾਨੂੰ ਇੱਕ ਮੈਂ ਪਹਿਲੀ ਵਛੇਰੀ ਦਿਖਾਉਣ ਲੱਗੀ ਹਾਂ। ਮਾਂ ਵਾਲੇ ਪਾਸਿਓਂ ਸ਼ੇਰੇ ਦੀ ਇਹ ਭੈਣ ਆ, ਪਿਓ ਆ ਗਿਆ ਇਹਦਾ ਪਦਮ। ਤੇ ਸਫਾਈਦਾਰ ਵਛੇਰੀ ਬਹੁਤ ਜ਼ਿਆਦਾ ਆ। ਨਖਰਾ ਨੁਖਰਾ ਤਾਂ ਤੁਸੀਂ ਦੇਖਿਆ ਇਹਦੇ ਭਰਾ ਦੇ ਵਿੱਚ ਤੇ ਇਹਦੇ ਵਿੱਚ ਵੀ ਬਹੁਤ ਆ। ਧੌਣ ਦੇਖੋ, ਧੌਣ ਬਹੁਤ ਚੰਗੀ ਹੈ ਇਹਦੀ। ਤੇ ਇਸ ਵਛੇਰੀ ਦਾ ਬਾਈ ਦਾ ਵਿਚਾਰ ਆ ਵੀ ਜੇ ਕੋਈ ਚੰਗਾ ਸੱਜਣ ਹੋਇਆ, ਚਾਹਵਾਨ ਹੋਇਆ ਤਾਂ ਬਾਈ ਨੂੰ ਫੋਨ ਕਰ ਲਿਓ ਤੁਹਾਨੂੰ, ਕਿਉਂਕਿ ਇਸ ਫਾਰਮ ਦੇ ਉੱਪਰ ਇੱਕ ਤੋਂ ਇੱਕ ਚੰਗੇ ਜਾਨਵਰ ਦੇਖਣ ਨੂੰ ਮਿਲਣਗੇ ਮਿੱਤਰੋ। ਤੁਹਾਨੂੰ ਇੱਕ ਵਛੇਰੀ ਮੈਂ ਜੇ ਹੋਰ ਵੀ ਦਿਖਾਉਣਾ, ਉਹ ਵੀ ਬਹੁਤ ਚੰਗੀ ਆ। ਇਹ ਆ ਗਈ ਅਨਮੋਲ ਰਤਨ ਘੋੜੇ ਦੀ ਬੱਚੀ, ਤੇ ਇਹ ਵੀ ਧੌਣ ਧੂਣ ਦੀ ਬਹੁਤ ਚੰਗੀ ਆ, ਟੌਪ ਲਾਈਨ ਬਹੁਤ ਚੰਗੀ ਆ। ਤੇ ਇੱਕ ਵਛੇਰੀ ਇਸ ਤੋਂ ਛੋਟੀ ਆ ਜਿਹੜੀ, ਤੇ ਉਹਦਾ ਨਖਰਾ ਤਾਂ ਮਿੱਤਰੋ ਸਾਰਿਆਂ ਨਾਲੋਂ ਹੀ ਅਲੱਗ ਆ, ਬਹੁਤ ਚੰਗਾ ਬਣ ਕੇ ਖੜਦੀ ਆ। ਉਹ ਆ ਗਈ ਅਕਲੀ ਵਾਲੇ ਮਹਾਦੇਵ ਦੀ।
ਤੇ ਦਾਦਾ ਆ ਗਿਆ ਇਹਦਾ ਅਰਜਨ ਰੌਲੀ। ਇਹ ਵਛੇਰੀ ਵੀ ਫੋਰ ਸੇਲ ਆ, ਬਾਈ ਨੂੰ ਫੋਨ ਲਾ ਲਿਓ ਜਿਸ ਕਿਸੇ ਭਰਾ ਨੂੰ ਇਹ ਪਸੰਦ ਆਈ ਆ। ਆਜੋ ਬਾਈ ਨਾਲ ਕਰਦੇ ਹੁਣ ਗੱਲਬਾਤ।
ਅੱਜ ਪਹੁੰਚਿਆ ਮਿੱਤਰੋ ਆਪਾਂ ਪਿੰਡ ਆਲਮਵਾਲਾ, ਜਿੱਥੇ ਕਿ ਘੋੜੀਆਂ ਦੀ ਕਰੀਮ ਰਹਿੰਦੀ ਆ ਵੀ ਮਿੱਤਰੋ, ਭਾਵੇਂ ਮਾਰਵਾੜੀ ਹੋਣ ਭਾਵੇਂ ਹੋਣ ਨੁਕਰੀਆਂ। ਤੇ ਮੇਰੇ ਨਾਲ ਅੱਜ ਬਾਈ ਸੁੱਖੀ ਸੁੱਖੀ ਸਟੱਡ ਫਾਰਮ ਤੇ ਪਹੁੰਚੇ ਆ ਤੇ ਬਹੁਤ ਚੰਗਾ ਨੁਕਰਾ ਵਛੇਰਾ ਤੁਹਾਨੂੰ ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਆਪਾਂ ਵੀਡੀਓ 'ਚ ਦਿਖਾਇਆ ਸੀ, ਤੇ ਹੁਣ ਮਿੱਤਰੋ ਦੋ ਦੰਦ ਹੋ ਗਿਆ ਤੇ ਘੋੜੀਆਂ ਵੀ ਬਹੁਤ ਚੰਗੀਆਂ ਮਿਲਾਤੀਆਂ, ਉਹ ਦਿਖਾਉਣਾ ਤੇ ਨਾਲ ਹੀ ਤੁਹਾਨੂੰ ਬਹੁਤ ਟੌਪ ਦੀਆਂ ਨੁਕਰੀਆਂ ਵਛੇਰੀਆਂ ਚੰਗੀਆਂ ਚੰਗੇ ਮੁੱਲ ਵਾਲੀਆਂ ਉਹ ਦਿਖਾਉਣੀਆਂ ਨੇ ਵੀ ਹੋ ਸਕਦਾ ਜੇ ਕਿਸੇ ਭਰਾ ਨੂੰ ਪਸੰਦ ਆਈਆਂ ਤਾਂ ਬਾਈ ਨੂੰ ਫੋਨ ਕਰ ਲਿਓ। ਤੇ ਉਹ ਤਿੰਨ ਵਛੇਰੀਆਂ ਸੇਲ ਨੇ, ਬਹੁਤ ਚੰਗੇ ਘੋੜਿਆਂ ਦੀਆਂ, ਚੰਗੀਆਂ ਘੋੜੀਆਂ ਬਣਨ ਵਾਲੀਆਂ ਨੇ ਮਿੱਤਰੋ। ਜਿੰਨੇ ਵੀ ਭਰਾ ਵੀਡੀਓ 'ਚ ਬੈਠੇ ਨੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਤੁਹਾਡਾ।
ਹੋ ਠੀਕ ਹੋ ਜੀ?
ਬਹੁਤ ਵਧੀਆ BEANT ਵੀਰ, ਵਧੀਆ।
ਸੁੱਖੀ ਬਾਈ, ਬਛੇਰਾ ਆਪਾਂ ਲਾਂਚ ਕਰਕੇ ਗਏ ਸੀ ਉਦੋਂ ਤੁਹਾਡਾ ਕੁਝ ਟਾਈਮ ਪਹਿਲਾਂ ਜੀ ਹਨਾ, ਜਦ ਕੁਛ ਕੁ ਘੋੜੀਆਂ ਦੇ ਤੁਸੀਂ ਨੇ ਉਦੋਂ ਛੱਡਿਆ ਸੀ ਇਹ, ਤੇ ਹੁਣ ਤਕਰੀਬਨ ਕਿੰਨੀ ਕੁ ਘੋੜੀ ਮਿਲਾਤੀ ਆਪਾਂ ਆਪਣੇ ਬਛੇਰੇ ਤੋਂ ਬਾਈ?
ਹਾਂਜੀ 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 ਬਿਲਕੁਲ। ਹੁਣ ਬਈ ਆਪਾਂ ਮਾਰਚ 'ਚ ਸ਼ੁਰੂ ਕਰਿਆ ਸੀ, ਹੁਣ ਤੱਕ ਅੱਜ ਤੱਕ ਮੰਨ ਲਓ ਸੱਤਰ ਬਹੱਤਰ ਘੋੜੀਆਂ ਮੇਟ ਹੋ ਗਈਆਂ।
ਠੀਕ ਹੈ ਬਾਈ,
ਦੋ ਚਾਰ ਘੋੜੀਆਂ ਮੰਨ ਲਓ ਰਿਪੀਟ ਵੀ ਹੋ ਗਈਆਂ, ਬਾਕੀ ਸਾਰੀਆਂ ਚੈੱਕ ਪਾਸ ਹੋ ਗਈਆਂ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਬਾਕੀ ਤੁਹਾਡੇ ਏਰੀਏ 'ਚ ਇੱਧਰ ਬਾਈ ਨੁਕਰੀ ਤੇ ਚੰਬੀ ਘੋੜੀ ਬਹੁਤ ਜ਼ਿਆਦਾ ਆ ਬਾਈ।
ਹਾਂ, ਬਹੁਤ ਜ਼ਿਆਦਾ ਬਈ।
ਬਿਲਕੁਲ ਵੀਰੇ, ਜਿੰਨੇ ਵੀ ਸੱਜਣ ਬਾਈ ਆਪਣੇ ਘੋੜਿਆਂ ਵਾਲੇ ਬੈਠੇ ਨੇ ਹਨਾ ਫਰੇਮ ਦੇ ਵਿੱਚ, ਸਾਰੇ ਭਰਾਵਾਂ ਦੀ ਇੱਕ ਵਾਰ ਇੰਟਰੋਡਕਸ਼ਨ ਜ਼ਰੂਰ ਕਰਾ ਦਿਓ ਜੀ।
BEANT ਵੀਰ, ਹੈ ਤਾਂ ਸਾਰੇ ਭਰਾ ਹੀ ਆਪਣੇ। ਇਹ ਬਾਈ ਬੋਹੜ ਸਿੰਘ ਸਰਾਵਾਂ ਤੋਂ, ਤੇ ਆਪਣੇ ਜਗਸੀਰ ਸਿੰਘ ਭਰਾ ਹੀ ਆਪਣਾ ਪਿੰਡ ਆਲਮ ਵਾਲੇ ਤੋਂ, ਤੇ ਇੱਧਰ ਕੁਲਵੰਤ ਸਿੰਘ ਸਰਾਵਾਂ ਤੋਂ, ਝੰਗੜ ਝੰਗੜ ਸਾਹਿਬ ਸਾਡੇ।
ਹਾਂਜੀ ਹਾਂਜੀ ਜੀ ਜੀ ਬਾਈ ਜੀ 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 ਜੀ।
ਇਹ ਬਾਈ ਤਜਿੰਦਰ, ਇਹ ਵੀ ਆਪਣਾ ਭਰਾ ਹੀ ਆਪਣੇ ਪਿੰਡੋਂ। ਇੱਧਰ ਪਾਪਾ ਜੀ ਬੈਠੇ ਆ।
ਬਜ਼ੁਰਗਾਂ ਬਾਰੇ ਥੋੜ੍ਹੀ ਜਿਹੀ ਮੈਂ ਚਾਨਣਾ ਪਾ ਦੇਣਾ ਵੀ ਬਾਈ ਸੁੱਖੀ ਬਾਈ ਨੂੰ ਇੰਨਾ ਸ਼ੌਂਕ ਨਹੀਂ ਸੀ, ਬਜ਼ੁਰਗਾਂ ਨੂੰ ਸਭ ਤੋਂ ਵੱਧ ਸ਼ੌਂਕ ਸੀ। ਤੇ ਹੌਲੀ ਹੌਲੀ ਜਿਵੇਂ ਕਹਿੰਦਾ ਵੀ ਚੰਦਨ ਦੇ ਕੋਲ ਜਿਹੜਾ ਵੀ ਦਰਖਤ ਲੱਗ ਜੇ ਨਾ, ਉਹ ਫਰਕ ਪੈ ਜਾਂਦਾ, ਉਹੋ ਜਿਹੀ ਖੁਸ਼ਬੂ ਆਉਣ ਲੱਗ ਜਾਂਦੀ ਉਹਦੇ।
ਬਿਲਕੁਲ, ਪੂਰਾ ਪੂਰਾ ਹੀ ਪੈ ਜਾਂਦਾ ਹੈ।
ਬਿਲਕੁਲ। ਤੇ ਅੰਕਲ ਜੀ ਨੂੰ ਬਾਈ ਬਹੁਤ ਜ਼ਿਆਦਾ ਸ਼ੌਂਕ ਆ।
ਤੇ
ਅੰਕਲ ਦੀ ਸਿਹਤ ਵੀ ਬਹੁਤ ਖਰਾਬ ਹੋ ਗਈ ਸੀ, ਪਰ ਘੋੜੀਆਂ ਦਾ ਸ਼ੌਂਕ ਨਹੀਂ ਅੰਕਲ ਨੇ ਛੱਡਿਆ। ਤੇ ਅੰਕਲ ਨੂੰ ਸਲੂਟ ਆ ਮੇਰੇ ਵੱਲੋਂ ਬਾਈ।
ਬਹੁਤ ਧੰਨਵਾਦ।
ਬਹੁਤ ਲੰਮਾ ਸ਼ੌਂਕ ਹੈ ਜੀ ਮੈਨੂੰ ਤਾਂ।
ਹਾਂ ਪਤਾ ਅੰਕਲ ਜੀ, ਆਪਾਂ ਪਿਛਲੀ ਵੀਡੀਓ 'ਚ ਵੀ ਬਹੁਤ ਗੱਲ ਕਰੀ ਆ, ਤੁਸੀਂ ਅਬੋਹਰ ਵਾਲੇ ਘੋੜੇ ਟਾਈਮ ਤੋਂ ਘੋੜੀਆਂ ਭਰਾਉਂਦੇ ਰਹੇ ਹੋ, ਵੀ ਤੁਸੀਂ ਦਿਲ ਨਾਲ ਲਾ ਕੇ ਰੱਖੇ ਨੇ ਜਾਨਵਰ ਸਾਰੇ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਹੁਣ ਵੀ ਜਿੰਨੇ ਜਾਨਵਰ ਚਮਕਦੇ ਹੁੰਦੇ ਅੰਕਲ ਦੀ ਉਹ ਜ਼ਿਆਦਾ ਮੈਨੂੰ ਲੱਗਦਾ ਵੀ ਤੁਹਾਨੂੰ ਤਾਂ ਬਾਹਰ ਦਾ ਤੋਰਾ ਫੇਰਾ ਬਹੁਤ ਰਹਿੰਦਾ ਬਾਈ।
ਬਿਲਕੁਲ ਬਿਲਕੁਲ। ਹਾਂ ਹਾਂਜੀ, ਹਾਂ ਧਾਰਨਾ ਹਾਂ ਜ਼ਿਆਦੇ।
ਗੁਰਦਾਸਪੁਰ ਤੋਂ ਬਹੁਤ ਹੁੰਦਾ ਜੀ।
ਅੱਛਾ ਜੀ,
ਤੇ ਇਹਨਾਂ ਨੂੰ ਜ਼ਿਆਦਾ ਪਹਿਲਾਂ ਸ਼ੌਂਕ ਸੀ, ਮੈਨੂੰ ਤਾਂ ਐਵੇਂ ਕਹਿ ਦਈਏ ਵੀ ਹੁਣ ਮੇਲਿਆਂ 'ਤੇ ਜਾਣ ਕਰਕੇ ਮੈਨੂੰ ਵੀ ਹੋ ਗਿਆ। ਹੁਣ ਪੰਜ ਚਾਰ ਸਾਲਾਂ ਦਾ ਮੈਨੂੰ ਵੀ ਜ਼ਿਆਦਾ ਹੈ।
ਠੀਕ ਆ ਬਾਈ, ਠੀਕ ਆ ਬਾਈ ਜੀ
ਅਤੇ ਬਾਕੀ ਇਹ ਬਾਈ ਆਪਣੇ ਗੁਰਤੇਜ ਸਿੰਘ ਤੇਜੂ, ਇਹ ਵੀ ਪਿੰਡ ਆਲਮ ਵਾਲੇ ਤੋਂ ਭਰਾ ਹੀ ਆਪਣਾ।
ਜੀ ਜੀ ਬਾਈ
ਇਹ ਬਾਈ ਗਿੰਨੀ, ਉਹ ਬਾਈ ਆਪਣਾ ਹਰ ਹਰਮਨ ਜੀਮਗੜ੍ਹ ਤੋਂ, ਦੋਨੇ ਬਾਈ ਗਿੰਨੀ ਵੀ ਜੀਮਗੜ੍ਹ ਤੋਂ।
ਜੀ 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 ਜੀ। ਠੀਕ ਹੈ ਬਾਈ,
ਇਹ ਬਾਈ ਆਪਣੇ ਝੰਗੜ ਸਾਹਿਬ ਦੇ ਭਾਈ ਹੈ ਬਾਘਾ ਸਿੰਘ ਸਰਾਵਾਂ ਤੋਂ, ਇਹ ਵੀ ਸਾਰੇ ਭਰਾ ਪਹੁੰਚੇ, ਸਾਰਿਆਂ ਨਾਲ ਬਹੁਤ ਪ੍ਰੇਮ ਹੈ, ਇਕੱਠੇ ਹੀ ਰਹਿੰਦੇ ਅਸੀਂ।
ਬਿਲਕੁਲ ਬਾਈ ਜੀ, ਠੀਕ ਹੈ ਬਾਈ ਜੀ
ਕਿਸੇ ਵੀ ਮੇਲੇ 'ਤੇ ਜਾਣਾ ਜਾਂ ਕਿਤੇ ਵੀ ਮੰਨ ਲਓ ਚੌਵੀ ਘੰਟੇ ਇਕੱਠੇ ਹੀ ਰਹਿੰਦੇ ਹਾਂ।
ਜੀ ਬਾਈ। ਹੂੰ ਬਿਲਕੁਲ ਬਾਈ, ਘੋੜੇ ਵਾਲਿਆਂ ਦਾ ਪ੍ਰੇਮ ਆਪਸ 'ਚ ਬਹੁਤ ਜ਼ਿਆਦਾ ਆ। ਕਹਿੰਦੇ ਰਿਸ਼ਤੇਦਾਰ ਨਹੀਂ ਉਹਨਾਂ ਵਰਤਦੇ ਜਿੰਨਾ ਆਪਸ 'ਚ ਘੋੜਿਆਂ ਵਾਲੇ ਵਰਤਦੇ ਆ ਬਾਈ।
ਹਾਂਜੀ, ਪ੍ਰੇਮ ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ।
ਬਿਲਕੁਲ ਬਾਈ। ਤੇ ਹੁਣ ਆਪਾਂ ਸ਼ੇਰੇ ਦੀ ਗੱਲ ਕਰੀਏ ਬਾਈ, ਸ਼ੇਰਾ ਕਈ ਸੱਜਣਾਂ ਤੋਂ ਪਤਾ ਹੀ ਹੋਣਾ ਨੇੜੇ ਤੇੜੇ ਦਿਆਂ ਨੂੰ, ਵੈਸੇ ਵੀ ਆਪਾਂ ਵੀਡੀਓ ਕੀਤੀ ਸੀ ਵੀ ਤੁਹਾਡੀ ਹੋਮ ਬਰੀਡ ਹੈ ਜੀ।
ਹਾਂਜੀ, ਬਿਲਕੁਲ ਜੀ, ਇਹ ਹੋਮ ਬਰੀਡ ਹੈ।
ਮਾਂ ਇਹਦੀ ਡੋਡਾਂ ਵਾਲੇ ਪ੍ਰਿੰਸ ਦੀ ਸੀਗੀ, ਨਾਨੀ ਇਹਦੀ ਰਾਜੂ ਡੋਡ ਦੀ ਸੀ।
ਠੀਕ ਹੈ ਬਾਈ।
ਚੰਗੀ ਬਲੱਡ ਲਾਈਨ ਸੀ, ਘਰੇ ਹੀ ਜੰਮਿਆ।
ਜੀ
ਮਾਂ ਵੀ ਇਹਦੀ ਆਪਣੇ ਘਰੇ ਹੀ ਜੰਮੀ ਹੈ, ਨਾਨੀ ਵੀ ਇਹਦੀ ਘਰੇ ਹੀ ਜੰਮੀ ਹੈ।
ਜੀ।
ਬਰੀਡਿੰਗ ਦਾ ਹੀ ਕੰਮ ਸੀ ਆਪਣਾ।
ਅੱਛਾ ਬਾਈ।
ਤੇ ਚਲੋ ਮਹਾਰਾਜ ਨੇ ਵਧੀਆ ਬੂਟਾ ਲਾਇਆ ਆਪਣੇ ਘਰੇ, ਪੂਰੀ ਇਹਦੀ ਸੇਵਾ ਕਰਦੇ।
ਠੀਕ ਹੈ ਬਾਈ।
ਹਾਈਟ ਵੀ ਹੁਣ ਉਣਹੱਤਰ ਇੰਚ ਕਰ ਗਿਆ, ਚੌਂਤੀ ਮਹੀਨੇ ਉਮਰ ਹੋ ਗਈ, ਦੋ ਦੰਦ ਲੱਗ ਗਿਆ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਪਿਓ ਇਹਦਾ ਸਾਰਿਆਂ ਨੂੰ ਪਤਾ ਹੀ ਆ ਬਾਈ,
ਪਿਓ ਇਹਦਾ, ਹਾਂਜੀ, ਪਿਓ ਪਤਾ ਹੀ ਹੈ, ਮਿੱਡੇ ਵਾਲਾ ਦਿਲਬਾਗ ਹੈ ਜੀ।
ਦਿਲਬਾਗ।
ਹਾਂਜੀ,
ਹਾਂ, ਆਪਦੇ ਪਿਓ ਦੀ ਕਾਪੀ ਹੋਵੇ ਬਿਲਕੁਲ ਇਹ, ਹਨਾ?
ਬਿਲਕੁਲ ਬਾਈ, ਬਿਲਕੁਲ ਜਮਾਂ।
ਹਾਂ, ਤੇ ਜਿਵੇਂ ਕਹਿੰਦੇ ਆ ਵੀ ਚੰਗਾ ਘੋੜਾ ਆਪਦੇ ਤੋਂ ਵੱਧ ਕੇ ਰਿਜ਼ਲਟ ਦਿੰਦਾ, ਬਹੁਤ ਚੰਗੇ ਬੱਚੇ ਉਸ ਘੋੜੇ ਨੇ ਦਿੱਤੇ ਆ ਬਾਈ।
ਹਾਂ, ਹਾਂਜੀ ਹਾਂਜੀ ਹਾਂਜੀ।
ਹੂੰ, ਤੁਹਾਡੇ ਤਾਂ ਚਲੋ ਬਿਲਕੁਲ ਗਵਾਂਢ ਚ ਆ, ਚੰਗੇ ਘੋੜੇ ਦਾ ਆਂਢ ਗੁਆਂਢ ਚ ਬਹੁਤ ਫਾਇਦਾ ਹੋ ਜਾਂਦਾ, ਏਰੀਏ ਨੂੰ ਬਹੁਤ ਫਾਇਦਾ ਹੋ।
ਹੂੰ, ਪੂਰਾ ਹੀ ਫਾਇਦਾ ਬਾਈ ਜੀ, ਬਹੁਤ ਬਹੁਤ ਜ਼ਿਆਦਾ ਫਾਇਦਾ ਇਸ ਚੀਜ਼ ਦਾ ਤਾਂ,
ਜੀ ਬਾਈ, ਠੀਕ ਆ।
ਕਿਉਂਕਿ ਅੱਜ ਕੱਲ੍ਹ ਟਰਾਂਸਪੋਰਟ ਖਰਚੇ ਬਹੁਤ ਹੈ, ਦੂਰ ਜਾਣਾ, ਰਿਪੀਟ ਹੋ ਜੇ ਘੋੜੀ, ਬਹੁਤ ਔਖਾ ਹੋ ਜਾਂਦਾ।
ਹੂੰ, ਬਹੁਤ ਔਖਾ ਹੋ ਜਾਂਦਾ ਬਾਈ।
ਹੂੰ।
ਤੇ ਬਾਈ ਇਹਦੀ ਮਾਂ ਨੇ ਕਿੰਨੇ ਬੱਚੇ ਦਿੱਤੇ ਨੇ? ਜਿਵੇਂ ਤੁਸੀਂ ਦੱਸਿਆ ਇਹਦੀ ਮਾਂ ਵੀ ਆਪਣੇ ਹੋਮ ਬਰੀਡ, ਇਹਦੀ ਨਾਨੀ ਵੀ, ਤੁਸੀਂ ਬਰੀਡਿੰਗ ਤੇ ਜ਼ਿਆਦਾਤਰ ਅੰਕਲ ਜੀ ਨੇ ਕੰਮ ਕੀਤਾ।
ਹਾਂਜੀ ਹਾਂਜੀ। ਇਹਦੀ ਮਾਂ ਨੇ ਬਾਈ ਟੋਟਲ ਛੇ ਬੱਚੇ ਦਿੱਤੇ ਸੀ। ਪਹਿਲਾ ਮੰਨ ਲਓ ਐਕਸਪਾਇਰ ਹੋ ਗਿਆ ਸੀ ਜਿਹੜਾ ਪਹਿਲਾ ਬੱਚਾ, ਬਹੁਤ ਚੰਗਾ ਸੀ ਉਹ ਵੀ।
ਜੀ।
ਅਤੇ ਹੁਣ ਬਾਕੀ ਸਾਰੇ ਦੇਖੀ ਹੈ ਤੁਸੀਂ, ਮੰਨ ਲਓ ਬੇਤਾਬ ਦੀ ਵਛੇਰੀ ਆ ਗਈ, ਪਦਮ ਦੀ ਆ ਗਈ ਅਤੇ ਆਦਲ ਦਾ ਵਛੇਰਾ ਆ ਗਿਆ ਅਤੇ ਬਾਕੀ ਇਹ ਆਪ ਆ ਗਿਆ ਮਿੱਡੇ ਵਾਲੇ ਦਿਲਬਾਗ ਦਾ।
ਹੂੰ। ਜੀ। ਜੀ। ਹੂੰ, ਬਿਲਕੁਲ ਬਾਈ।
ਬਹੁਤ ਚੰਗੇ ਬੱਚੇ ਦਿੱਤੇ ਆ ਬਈ ਇਹਨੇ।
ਬਾਈ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜੀ ਜੇ ਘੋੜੀ ਸਿੱਧੀ ਪੈ ਜੇ ਤਾਂ ਇੱਕੇ ਰੰਗ ਲਾ ਦਿੰਦੀ ਹੈ ਬਾਈ, ਇੱਕ ਘੋੜੀ ਉਹ ਫਾਰਮ ਬਣਾ ਦਿੰਦੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਣਾਉਣ ਦੀ ਹੈ ਜੀ, ਬਣਾ ਸਬਰ ਕਰਨਾ ਪੈਂਦਾ ਬਾਈ ਜੀ। ਅਸੀਂ ਸਬਰ ਬਹੁਤ ਰੱਖਿਆ।
ਬਿਲਕੁਲ ਬਾਈ। ਅੱਛਾ ਬਾਈ।
ਸਾਨੂੰ ਇਹ ਨਹੀਂ ਜੀ ਕਰਦਾ ਸੀ ਜੇ ਇੱਕ ਜਾਨਵਰ ਵੀ ਅਸੀਂ ਵੇਚ ਦਿੰਦੇ, ਸਾਨੂੰ ਐਂ ਲੱਗਦਾ ਸੀਗਾ ਵੀ ਨਹੀਂ ਯਾਰ, ਰਾਤੇ ਰਾਤੀ ਲਿਆਈਏ।
ਅਜੇ ਮੈਨੂੰ ਲੱਗਦਾ ਤੁਸੀਂ ਵੇਚ ਦਿੰਦੇ ਹੋ, ਅੰਕਲ ਦਾ ਦਿਲ ਨਹੀਂ ਕਰਦਾ ਹੋਣਾ ਬਿਲਕੁਲ ਵੀ।
ਹਾਂ, ਇਹਨਾਂ ਦਾ ਤਾਂ ਇਹ ਤਾਂ ਦੇ ਵੀ ਵੇਚਣੇ ਹੀ ਨਹੀਂ ਗਾ ਕੋਈ ਵੀ।
ਅੱਛਾ ਅੱਛਾ ਜੀ।
ਇਹ ਤਾਂ ਦੇ ਬਸ ਕਮਰੇ ਵਧਾਈ ਚੱਲੋ ਅਤੇ ਮੰਨ ਲਓ ਵੱਡਾ ਹੀ ਕਰੀ ਚੱਲੋ ਕੰਮ।
ਠੀਕ ਹੈ ਜੀ। ਨਹੀਂ
ਮੇਨ ਤੇ ਇਹ ਵੀ ਆਪਦੀ ਬਰੀਡ ਆਪਦੇ ਘਰੇ ਤਿਆਰ ਫੁੱਲ ਕਰ ਲਈ।
ਹਾਂ।
ਘਰੇ ਹਾਂ, ਰੌਣਕ ਲੱਗੀ ਰਹਿੰਦੀ ਹੈ ਜੀ।
ਹਾਂਜੀ, ਅਤੇ ਪਰ ਦੇਖੋ ਵੇਚਣੇ ਵੀ ਪੈਂਦੇ ਹੈ।
ਪਰ ਹੁਣ ਅੰਕਲ ਜੀ ਸੁੱਖੀ ਬਾਹਰ ਘੁੰਮਦਾ, ਜਿਹਨੂੰ ਵਪਾਰ ਦਾ ਚਸਕਾ ਪੈ ਜੇ ਉਹ ਤੋਂ ਹਟਿਆ ਵੀ ਨਹੀਂ ਜਾਂਦਾ ਜੀ।
ਹਾਂ ਹਾਂ, ਨਹੀਂ ਹਟਿਆ ਜਾਂਦਾ ਜੀ, ਸਹੀ ਗੱਲ ਹੈ।
ਬਿਲ ਬਿਲਕੁਲ ਇਹ ਚਸਕਾ ਹੀ ਵਪਾਰ ਦਾ ਇਹੋ ਜਿਹਾ ਜੀ।
ਬਾਕੀ ਖੇਤੀ ਹੈ ਜੀ, ਜੇ ਆਪਾਂ ਟਾਈਮ ਸਿਰ ਨਾ ਵੱਢਾਂਗੇ ਤਾਂ ਉਹ ਵੀ ਗਲਤ ਹੈ, ਖਰਚੇ ਵੀ ਬਹੁਤ ਹੈ।
ਇਹ ਵੀ ਗੱਲ ਸਿਆਣੀ ਹੈ ਬਈ ਤੁਹਾਡੇ। ਹੂੰ।
ਅਤੇ ਚਲੋ ਮੰਨ ਲਓ ਬਰੀਡ ਤਿਆਰ ਕਰਨੀ ਵੀ ਚਾਹੀਦੀ ਹੈ।
ਨਾਲੇ ਤਾਂ ਨਾ ਬਾਈ ਪ੍ਰੇਮ ਪਿਆਰ ਵਧੀਆ ਰਹਿੰਦਾ, ਚੰਗੀ ਚੀਜ਼ ਜਦੋਂ ਬੰਦਾ ਤੁਹਾਡੇ ਨੂੰ ਲੈ ਕੇ ਜਾਂਦਾ, ਬੰਦਾ ਨਾਲ ਜੁੜਦਾ ਬਾਈ।
ਬਹੁਤ ਵਧੀਆ ਰਹਿੰਦਾ। ਬਿਮਾਰ ਬੰਦੇ ਨੂੰ ਠੀਕ ਕਰ ਦਿੰਦੇ ਆ ਬਾਈ ਇਹ।
ਬਿਲਕੁਲ ਵੀਰੇ। ਤੇ ਆਪਣੇ ਸ਼ੇਰੇ ਦੀ ਬਾਈ ਫੀਸ ਕਿੰਨੀ ਰੱਖਤੀ ਆਪਾਂ ਜੀ?
ਫੀਸ ਬਾਈ ਇਹਦੀ ਇਕੱਤੀ ਹਜ਼ਾਰ ਰੁਪਈਆ।
ਠੀਕ ਆ ਬਾਈ।
ਹਾਂਜੀ।
ਤੇ ਇਹਦਾ ਕੋਈ ਜੰਪ ਵਾਲਾ ਤਾਂ ਨਹੀਂ ਹੈ ਕੋਈ ਸਿਸਟਮ ਬਾਈ?
ਨਹੀਂ, ਉਹ ਨਹੀਂ ਬਾਈ, ਆਪਣਾ ਤਾਂ ਸਭ ਮੰਨ ਲਓ ਚੈੱਕ ਪਾਸ 'ਤੇ ਹੀ ਹੈ।
ਠੀਕ ਆ ਬਾਈ।
ਕੋਈ ਦਿੱਕਤ ਨਹੀਂ ਭਲਾਂ ਦੀ ਕੋਈ ਦੋ ਵਾਰੀ, ਤਿੰਨ ਵਾਰੀ।
ਵੀ
ਪਹਿਲੀ ਗੱਲ ਤਾਂ ਮਹਾਰਾਜ ਦੀ ਕਿਰਪਾ ਇਹੋ ਜਿਹੀ ਰਹੀ ਹੈ ਵੀ ਆਪਾਂ ਫਸਟ ਟਾਈਮ 'ਤੇ ਮਿਲਾਉਣ ਵੇਲੇ ਵੀ ਕਸਰ ਨਹੀਂ ਛੱਡੀ।
ਹੂੰ। ਠੀਕ ਆ ਬਾਈ।
ਇੱਕ ਘੋੜਾ ਵੀ ਵੱਧ ਦਿੰਦੇ ਹਾਂ ਆਪਾਂ। ਡਾਕਟਰੀ ਸਹੂਲਤ ਆਪਣੇ ਮਹਾਰਾਜ ਨੇ ਬਹੁਤ ਮੁਕਤਸਰ ਜ਼ਿਲ੍ਹੇ ਨੂੰ ਸਾਰਿਆਂ ਨੂੰ ਬਹੁਤ ਚੰਗੀ ਦਿੱਤੀ ਹੈ ਅਤੇ ਡਾਕਟਰ ਸਾਹਿਬ ਬਹੁਤ ਚੰਗੇ ਹੈ, ਸਾਰੇ ਹੀ ਬਹੁਤ ਚੰਗੇ ਹੈ।
ਬਿਲਕੁਲ ਬਾਈ। ਹਾਂਜੀ ਬਾਈ।
ਅਤੇ ਇਸ ਕਰਕੇ ਮੰਨ ਲਓ ਰਿਪੀਟ ਵੀ ਨਹੀਂ ਹੁੰਦੀਆਂ ਘੋੜੀਆਂ, ਲਗਭਗ ਗੱਭਣ ਹੀ ਰਹਿੰਦੀਆਂ ਸਾਰੀਆਂ।
ਠੀਕ। ਬਿਲਕੁਲ ਬਾਈ।
ਹਾਂਜੀ।
ਤੇ ਬਈ ਜਿਵੇਂ ਤੁਹਾਡੇ ਕੋਲ ਜ਼ਿਆਦਾਤਰ ਨੁਕਰੇ ਜਾਨਵਰ ਆ ਹਨਾ, ਤੇ ਅੰਕਲ ਨੇ ਤਾਂ ਪਹਿਲਾਂ ਇੱਕ ਰਤਨਾਕਰ ਘੋੜੇ ਦਾ ਵਛੇਰਾ ਬਹੁਤ ਚੰਗਾ ਵੇਚਿਆ ਸੀ, ਜਦ ਕਹਿੰਦੇ ਸੀ ਵੀ ਇਹ ਤਾਂ ਵੇਚਣਾ ਨਹੀਂ ਹੈਗਾ ਕੁਛ।
ਹਾਂਜੀ। ਹਾਂ, ਬਛੇਰਾ ਵੀ ਤੇ ਬਛੇਰੀਆਂ ਵੀ ਸੀਗੀਆਂ ਜੀ ਆਪਣੇ ਕੋਲ, ਚੰਗੀਆਂ ਸੀਗੀਆਂ।
ਹਾਂ। ਅੱਛਾ ਜੀ।
ਉਦੋਂ ਬਸ ਆਹੀ ਫਿਰ ਇਹਨਾਂ ਦੀ ਸਿਹਤ ਮੰਨ ਲਓ ਕਰਕੇ ਵੀ, ਮੰਨ ਲਓ ਮੈਂ ਖੇਤੀ ਦਾ ਜ਼ਿਆਦਾ ਕਰਦਾ ਸੀਗਾ, ਮੈਨੂੰ ਐਂ ਸੀ ਵੀ ਚਲੋ ਇਹ ਢਿੱਲੇ ਜਿਹੇ ਰਹਿੰਦੇ ਵੀ ਆਪਾਂ ਇੱਕ ਵਾਰੀ ਜਾਨਵਰ ਵੇਚ ਦਈਏ।
ਹਾਂ। ਅੱਛਾ ਬਾਈ। ਜੀ। ਬਿਲਕੁਲ ਬਾਈ, ਬਿਲਕੁਲ। ਤੇ ਬਾਈ ਹੁਣ ਆਪਾਂ ਵਛੇਰੀਆਂ ਕੰਨੀ ਆਈਏ, ਆਪਣੀਆਂ ਵਛੇਰੀਆਂ ਬਹੁਤ ਚੰਗੀਆਂ ਨੇ। ਤੇ ਸਭ ਤੋਂ ਪਹਿਲੇ ਨੰਬਰ ਤੇ ਆਪਾਂ ਜਿਹੜੀ ਵੱਡੀ ਵਛੇਰੀ ਦਿਖਾਈ ਹੈ ਜੀ, ਉਹਦੀ ਡਿਟੇਲ ਦਿਓ ਵੀਰੇ।
ਹਾਂਜੀ ਹਾਂਜੀ। ਡਿਟੇਲ ਬਾਈ ਜੀ ਉਹ ਪਦਮ ਘੋੜੇ ਦੀ ਹੈ, ਬਾਈ ਮਹੀਨਿਆਂ ਦੇ ਲਗਭਗ ਹੋਊਗੀ, ਕੋਈ ਦਿਨ ਦੋ ਚਾਰ ਘੱਟ ਹੈ।
ਜੀ। ਜੀ।
ਚੌਂਹਠ ਇੰਚ ਹਾਈਟ ਕਰ ਗਈ, ਬਹੁਤ ਜ਼ਿਆਦਾ ਸੋਹਣੀ ਵਛੇਰੀ ਹੈ।
ਜੀ ਬਾਈ।
ਬਾਕੀ ਤੁਸੀਂ ਆਪ ਖੁਦ ਵੀ ਦੇਖੀ ਹੈ, ਬਹੁਤ ਚੰਗੀ ਵਛੇਰੀ ਹੈ।
ਹਾਂ ਬਿਲਕੁਲ। ਉਹਨਾਂ ਮਾਂ ਵਾਲਾ ਖਾਨਦਾਨ ਕੀ ਹੈ ਬਾਈ?
ਮਾਂ ਵਾਲਾ ਬਈ ਇਹ ਘੋੜੇ ਦੀ ਤਾਂ ਆਪਣੇ ਵਛੇਰੇ ਦੀ ਭੈਣ ਆ ਗਈ ਮਾਂ ਵਾਲੇ ਪਾਸਿਓਂ, ਆਪ ਉਹ ਪਦਮ ਦੀ ਆ ਗਈ ਜੀ।
ਮਾਂ ਵਾਲੇ ਪਾਸਿਓਂ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਹਾਂ, ਖਾਨਦਾਨ ਬਹੁਤ ਚੰਗਾ ਹੈ।
ਹੂੰ, ਵਛੇਰੀ ਆਪ ਵੀ ਬਹੁਤ ਚੰਗੀ ਆ ਬਾਈ, ਸੁੰਬਾਂ ਸਾਂਬਾਂ ਦੀ ਵੀ ਭਾਰੀ ਆ ਪੂਰੀ ਬਾਈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ, ਕੋਈ ਕਮੀ ਹੈ ਨਹੀਂ ਜੀ ਕਿਸੇ ਪਾਸਿਓਂ।
ਬਿਲਕੁਲ ਬਾਈ।
ਹੂੰ।
ਇਹ ਤੀਜੀ ਆ ਗਈ ਮਤਲਬ ਇਹਦੀ ਮਾਂ ਵਾਲੇ ਪਾਸਿਓਂ ਬਾਈ।
ਹਾਂਜੀ, ਪਹਿਲਾਂ ਪਹਿਲਾਂ ਮੰਨ ਲਓ ਬੱਚਾ ਉਹ ਪੂਰਾ ਹੋ ਗਿਆ ਸੀ, ਉਸ ਤੋਂ ਬਾਅਦ ਬੇਤਾਬ ਦੀ ਆਈ ਵਛੇਰੀ, ਉਸ ਤੋਂ ਬਾਅਦ ਆਪਣਾ ਸ਼ੇਰਾ ਆ ਗਿਆ ਜੀ।
ਠੀਕ ਹੈ ਜੀ। ਬਸ਼ੇਰਾ, ਹਾਂ ਇਹ ਚੌਥੀ ਹੋ ਗਈ ਵੀਰੇ।
ਸ਼ੇਰ ਸ਼ੌਰ ਇਹ ਹਾਂਜੀ ਚੌਥੀ ਹੋ ਗਈ, ਉਸ ਤੋਂ ਬਾਅਦ ਆਦਲ ਦਾ ਵਛੇਰਾ ਆ ਗਿਆ ਬਾਅਦ 'ਚ।
ਹੂੰ, ਚੌਥੀ ਹੋ ਗਈ। ਠੀਕ ਆ ਬਾਈ। ਨਹੀਂ ਹੂੰ, ਨਹੀਂ ਬਹੁਤ ਕੱਦ ਵਿੱਢਦੀ ਆ ਬਾਈ।
ਵਛੇਰਾ ਵੀ ਬਹੁਤ ਚੰਗਾ ਹੈ। ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗਾ ਹੈ।
ਬਿਲਕੁਲ ਜੀ। ਜਿਹੜੀ ਕੇਸ ਤੋਂ ਛੋਟੀ ਦਿਖਾਈ ਆ ਬਾਈ, ਉਹਦੀ ਕੀ ਡਿਟੇਲ ਆ ਵਛੇਰੀ ਦੀ?
ਉਹ ਬਾਈ ਜੀ ਅਨਮੋਲ ਰਤਨ ਦੀ ਹੈ, ਬਰਗਾੜੀ ਵਾਲੇ ਦੀ।
ਜੀ।
ਮਾਂ ਉਹਦੀ ਹੈਗੀ ਹਾਥੀ ਘੋੜੇ ਦੀ, ਬਹੁਤ ਚੰਗੀ ਘੋੜੀ ਹੈ, ਪੈਂਹਠ ਛਿਆਹਠ ਇੰਚ ਦੀ।
ਅੱਛਾ ਬਾਈ।
ਅਤੇ ਇਹ ਆਪ ਅਠਾਰਾਂ ਮਹੀਨਿਆਂ ਦੀ ਹੋ ਗਈ ਜੀ।
ਇਹ ਇਹਦਾ ਕਿੰਨਾ ਕੱਦ ਆ ਬਾਈ?
ਇਹਦਾ ਇਕਾਹਠ ਇੰਚ ਹਾਈਟ ਹੈ ਬਾਈ, ਪੂਰੀ ਸਕੇਲ ਵਾਲੀ ਇਕਾਹਠ ਇੰਚ ਹੈ।
ਠੀਕ ਆ ਬਾਈ।
ਹੂੰ।
ਇਹ ਆਪਾਂ ਖਰੀਦੀ ਹੋਈ ਆ ਬਾਈ ਬੱਚੀ?
ਹਾਂਜੀ, ਪਰਚੇਜ ਕਰੀ ਸੀ ਆਪਾਂ, ਆਪਣੇ ਯਾਰ ਦੋਸਤ ਹੀ ਹੈ, ਉਹਨਾਂ ਤੋਂ ਲਈ ਸੀ।
ਠੀਕ ਆ ਬਾਈ।
ਉਹਨਾਂ ਦੇ ਮਤਲਬ ਮਾਂ ਇਹਦੀ ਉਹਨਾਂ ਦੇ ਕੋਲ ਹੀ ਹੈ ਉਹਨਾਂ ਦੇ।
ਅੱਛਾ ਬਾਈ।
ਹਾਂ, ਪਦਮ ਤੋਂ ਗੱਭਣ ਹੈ ਜੀ ਹੁਣ, ਬਹੁਤ ਪੈਂਹਠ ਛਿਆਹਠ ਇੰਚ ਦੀ ਵੱਡੀ ਘੋੜੀ ਹੈ।
ਅੱਛਾ, ਮਾਂ ਇਹਦੀ ਪੈਂਹਠ ਇੰਚ ਦੀ ਆ ਬਾਈ।
ਹਾਂਜੀ, ਕੱਦ ਇਹ ਵੀ ਬਹੁਤ ਜ਼ਿਆਦਾ ਕਰੂਗੀ, ਮੇਰੇ ਹਿਸਾਬ ਨਾਲ ਚੌਂਹਠ ਪੈਂਹਠ ਇੰਚ ਤਾਂ ਆਰਾਮ ਨਾਲ ਹੀ ਕੱਦ।
ਕਰੂਗੀ ਬਾਈ। ਇਹਦਾ ਪਿਓ ਆ ਗਿਆ ਅਨਮੋਲ ਰਤਨ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗਾ।
ਖੂਨ ਵੀ ਦੋਹੇ ਪਾਸੋਂ ਚੰਗਾ ਬਾਈ ਵਛੇਰੀ ਦੇ ਵਿੱਚ। ਤੇ ਇੱਕ ਜਿਹੜੀ ਆਪਾਂ ਛੋਟੀ ਦਿਖਾਈ ਆ ਬਾਈ, ਖੜਦੀ ਖੁੜਦੀ ਬਾਹਲਾ ਚੰਗਾ ਜੀ ਉਹ।
ਹਾਂਜੀ, ਉਹ ਬਹੁਤ ਜ਼ਿਆਦਾ ਪਿਆਰੀ ਤੇ ਬਹੁਤ ਜ਼ਿਆਦਾ ਸੋਹਣੀ ਵਛੇਰੀ ਆ ਉਹ।
ਹਾਂਜੀ ਬਾਈ।
ਉਹ ਮਹਾਂਦੇਵ ਦੀ ਹੈ ਜੀ, ਆਕਲਗੀ ਵਾਲੇ।
ਅਕਲੀ ਵਾਲੇ ਦੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਸਪੋਟਲੈਸ ਵਛੇਰੀ ਆ ਉਹ।
ਮਹਾਂਦੇਵ ਆ ਗਿਆ ਅਰਜਨ ਰੌਲੀ ਦਾ ਬਾਈ। ਠੀਕ ਆ ਬਾਈ। ਜੀ।
ਉਹ ਤਾਂ ਹਜੇ ਮੰਨ ਲਓ ਛਿਗੜੀ ਨਹੀਂ ਕੱਢੀ ਜੀ ਉਹਨੇ ਉਹ।
ਚੌਕੜੀ ਆਉਂ ਹੁਣ ਜੀ।
ਹਾਂਜੀ, ਸਵਾ ਕੁ ਛੇ ਮਹੀਨਿਆਂ ਦੀ ਆ ਉਹ।
ਅੱਛਾ ਬਾਈ।
ਹਾਂ, ਬਹੁਤ ਜ਼ਿਆਦਾ ਚੰਗੀ ਵਛੇਰੀ ਆ ਉਹ ਵੀ।
ਠੀਕ। ਇਹਦੇ ਮਾਂ ਵਾਲੇ ਪਾਸੋਂ ਡਿਟੇਲ ਪਤਾ ਕੋਈ ਵਛੇਰੀ ਦੀ?
ਹਾਂਜੀ ਹਾਂਜੀ, ਮਾਂ ਵਾਲੇ ਪਾਸਿਓਂ ਆਪਣਾ ਭਰਾ ਹੀ ਹੈ ਇੱਥੇ ਗੁਰਦਾਸ ਆਪਣੇ ਸਾਹਿਬ ਚੰਦ ਤੋਂ ਜੀ।
ਹਾਂਜੀ।
ਨੁਕਰੀ ਘੋੜੀ ਹੈ ਬਹੁਤ ਜ਼ਿਆਦਾ ਚੰਗੀ।
ਜੀ।
ਮੰਨ ਲਓ ਉਹਨਾਂ ਨੂੰ ਲਾਈਨ ਦਾ ਤਾਂ ਨਹੀਂ ਕਲੀਅਰ ਵੀ ਉਹਨਾਂ ਨੇ ਵੀ ਛੋਟੀ ਵਛੇਰੀ ਲਈ ਸੀ, ਮਾਂ ਹੁਣ ਉਹਨਾਂ ਦੇ ਘਰੇ ਹੀ ਖੜ੍ਹੀ ਹੈ।
ਠੀਕ ਹੈ ਬਾਈ। ਅੱਛਾ ਬਾਈ।
ਹਾਂ, ਬਹੁਤ ਚੰਗੀ ਵਛੇਰੀ ਹੈ ਵੀ।
ਠੀਕ ਹੈ ਬਾਈ। ਨਹੀਂ ਇਹ ਵਛੇਰੀ ਦਾ ਬਈ ਡਿਜ਼ਾਈਨ ਡਿਜ਼ੂਨ ਬਹੁਤ ਸੋਹਣਾ।
ਡਿਜ਼ਾਈਨ ਬਹੁਤ ਸੋਹਣਾ ਬਾਈ ਜੀ। ਜਿਹਨੇ ਬਰੀਡ 'ਤੇ ਕੰਮ ਕਰਨਾ ਹੈ ਜੀ, ਮੰਨ ਲਓ ਮਾਂ ਵਾਲਾ ਪੱਖ ਜ਼ਰੂਰ ਦੇਖਣਾ ਚਾਹੀਦਾ, ਮਾਂ ਉਹਦੇ ਪਿੱਛੇ ਖੜ੍ਹੀ ਹੋਣੀ ਚਾਹੀਦੀ ਹੈ।
ਹੂੰ, ਭਾਰੀ ਘੋੜੀ ਬਣੂ। ਹੂੰ। ਬਿਲਕੁਲ ਬਾਈ। ਹੂੰ।
ਅਤੇ ਇਹੋ ਜਿਹੀ ਮੰਨ ਲਓ ਬੱਚੀ ਨੂੰ ਜੇ ਆਪਾਂ ਸਬਰ ਰੱਖਾਂਗੇ ਕੋਈ ਸਾਲ ਛੇ ਮਹੀਨੇ, ਇਹੋ ਜਿਹੇ ਬੱਚੇ ਨੂੰ ਬਰੀਡ 'ਤੇ ਲਾਉਣਾ ਚਾਹੀਦਾ।
ਜੀ ਬਾਈ। ਬਿਲਕੁਲ ਬਾਈ।
ਹਾਂਜੀ, ਅੱਜ ਘੋੜੀਆਂ ਦੇ ਨੁਕਰਿਆਂ ਦੇ ਸਾਰਿਆਂ ਨੂੰ ਹੀ ਪਤਾ ਜੀ ਰੇਟ ਬਹੁਤ ਹੋ ਗਏ, ਚੰਗਾ ਜਾਨਵਰ ਮਿਲਦਾ ਬਹੁਤ ਘੱਟ ਹੈ, ਜੇ ਮਿਲਦਾ ਤਾਂ ਬਹੁਤ ਜ਼ਿਆਦਾ ਮਹਿੰਗਾ।
ਬਿਲਕੁਲ ਜੀ। ਬਿਲਕੁਲ ਬਾਈ।
ਹਾਂਜੀ, ਅਤੇ ਇਸ ਕਰਕੇ ਵੀ ਜਿਹਨੇ ਮੰਨ ਲਓ ਵੀ ਸਟਾਰਟਿੰਗ ਵੀ ਕਰਨੀ ਹੈ ਜਾਂ ਜਿਹਨੇ ਬਰੀਡ 'ਤੇ ਕੰਮ ਕਰਨਾ, ਉਹ ਉਹ ਇਹੋ ਜਿਹੇ ਕੱਟ ਕੰਡੀਸ਼ਨ ਦਾ ਬੱਚਾ ਹੋਣਾ ਚਾਹੀਦਾ।
ਹੂੰ। ਬਿਲਕੁਲ ਬਾਈ।
ਬਹੁਤ ਚੰਗੀ ਘੋੜੀ ਬਣੂਗੀ ਜੀ।
ਇੱਕ ਜਦੋਂ ਬੰਦਾ ਬਾਈ ਕੋਈ ਵੀ ਵਛੇਰੀ ਲੈ ਕੇ ਪਾਲਦਾ ਨਵਾਂ ਬੰਦਾ, ਇੱਕ ਤਾਂ ਉਹਦਾ ਪਿਆਰ ਬਣ ਜਾਂਦਾ ਜਾਨਵਰ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਦੂਜੀ ਗੱਲ ਇਹ ਹੁਣ ਕਨਫਰਮ ਹੁੰਦੇ ਨੇ ਜਿਹੜੀਆਂ ਨਵੀਆਂ ਵਛੇਰੀਆਂ ਨੇ, ਚੰਗੇ ਘੋੜੀਆਂ ਦੀਆਂ ਨੇ ਬਾਈ, ਹਨਾ।
ਬਿਲਕੁਲ ਜੀ ਬਿਲਕੁਲ।
ਅੱਗੇ ਮੰਨ ਲਓ ਇਹ ਆ ਗਈ ਅਰਜਨ ਦੀ ਪੋਤੀ, ਸਮੁੰਦਰ ਵਾਲੀ ਲਾਈਨ 'ਚ ਵੀ ਚੰਗੀ ਮਲਾਈ ਜਾ ਸਕਦੀ ਹੈ, ਹਨਾ, ਜਿਹੜੇ ਬੰਦੇ ਨੇ ਬਰੀਡ ਤੇ।
ਬਹੁਤ ਬਹੁਤ ਸਮੁੰਦਰ ਲਾਈਨ ਦੇ ਬਹੁਤ ਚੰਗੇ ਘੋੜੇ ਹੈ ਜੀ ਆਪਣੇ ਨੇੜੇ ਤੇੜੇ, ਅਤੇ ਬਹੁਤ ਵਧੀਆ ਰਿਸਪੋਂਸ ਦੇਊਗੀ ਇਹ ਵੀ, ਬਹੁਤ ਚੰਗੀ ਹੈ।
ਹੂੰ, ਬਿਲਕੁਲ ਬਾਈ। ਹਾਂ ਬਿਲਕੁਲ ਵੀ ਇਹ ਤਿੰਨੇ ਵਛੇਰੀਆਂ 'ਚ ਆਪਣਾ ਮਨ ਆ ਵੀ ਆਪਾਂ ਦੇ ਦਾਂਗੇ ਕੋਈ।
ਹਾਂਜੀ ਹਾਂਜੀ।
ਭਰਾਵੋ ਇੱਕ ਗੱਲ ਨੋਟ ਰੱਖਿਓ, ਚੰਗਾ ਮੁੱਲ ਆ ਵਛੇਰੀਆਂ ਦਾ, ਕਿਉਂਕਿ ਵਛੇਰੀਆਂ ਵੀ ਚੰਗੀਆਂ ਨੇ, ਤੇ ਉਹੀ ਭਰਾ ਫੋਨ ਲਾਇਓ ਜਿਹਨੇ ਕਿਸੇ ਨੇ ਅੱਗੇ ਬਰੀਡ ਤੇ ਕੰਮ ਕਰਨਾ ਹੋਇਆ ਬਾਈ।
ਹਾਂਜੀ ਹਾਂਜੀ ਬਿਲਕੁਲ।
ਬਿਲਕੁਲ ਬਾਈ। ਇੱਕ ਆਪਾਂ ਛੋਟਾ ਜਿਹਾ ਕਲਿੱਪ ਲਿਆ ਆਪਣੇ ਸਭ ਤੋਂ ਛੋਟੇ ਵਛੇਰੇ ਦਾ ਬਾਈ, ਉਹਦੀ ਡਿਟੇਲ ਜ਼ਰੂਰ ਦੇਈ, ਉਹ ਵੀ ਬਾਈ ਐਕਸਟਰਾ ਆਰਡੀਨਰੀ ਚੀਜ਼ ਹੈ ਬਾਈ।
ਹਾਂਜੀ। ਹਾਂਜੀ, ਉਹਨੂੰ ਵੀ ਆਪਾਂ ਮਤਲਬ ਬਹੁਤ ਜ਼ਿਆਦਾ ਉਹਦੀ ਦੇਖ ਰੇਖ ਕਰ ਰਹੇ ਹਾਂ, ਬਹੁਤ ਚੰਗਾ ਉਹਨੂੰ ਵੀ ਬਰੀਡਿੰਗ 'ਤੇ ਅੱਗੇ ਲਿਜਾਵਾਂਗੇ, ਬਹੁਤ ਚੰਗਾ ਘੋੜਾ ਬਣੂਗਾ ਉਹ।
ਠੀਕ ਹੈ ਬਾਈ।
ਉਹ ਆਦਲ ਘੋੜੇ ਦਾ ਜੀ।
ਠੀਕ ਹੈ ਬਾਈ।
ਮਾਂ ਇਸੇ ਆਪਣੇ ਸ਼ੇਰੇ ਦੀ ਆ ਗਈ, ਉਹੀ ਭਰਾ ਆ ਗਿਆ ਮਤਲਬ ਸ਼ੇਰੇ ਦਾ।
ਠੀਕ ਹੈ ਬਾਈ। ਹਾਂਜੀ।
ਉਹਦੀ ਉਮਰ ਨੌ ਮਹੀਨੇ ਹੋ ਗਈ ਜੀ।
ਠੀਕ ਹੈ ਬਾਈ।
ਕਈ ਸੱਜਣ ਮਿੱਤਰ ਆਪਣੇ ਕੱਦ ਉਹਦਾ ਮਿਣ ਕੇ ਵੀ ਗਏ ਹੈ, ਉਨਾਹਠ ਇੰਚ ਹਾਈਟ ਕਰ ਗਿਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਮੇਰੇ ਹਿਸਾਬ ਨਾਲ ਜਦੋਂ ਉਹ ਬਾਰਾਂ ਮਹੀਨੇ ਦਾ ਹੋਊਗਾ, ਸੱਠੋਂ ਕ੍ਰੋਸ ਹੋ ਜਾਊਗਾ।
ਠੀਕ ਹੈ ਜੀ। ਹਾਂ
ਬਹੁਤ ਜ਼ਿਆਦਾ ਕੱਟ ਕੰਡੀਸ਼ਨ ਚੰਗੀ ਹੈ ਉਹਦੀ।
ਹਾਂ, ਕੰਡੀਸ਼ਨ ਵੀ ਹੈ, ਚਲੋ ਹਾਈਟ ਵੀ ਨਾਲ ਆ ਰਹੀ ਹੈ ਬਾਈ।
ਹਾਈਟ ਵੀ ਨਾਲ ਹੈ ਜੀ, ਐਟੀਟਿਊਡ ਵੀ ਬਹੁਤ ਆ ਉਹਦਾ, ਬਹੁਤ ਚੰਗਾ ਵਛੇਰਾ ਉਹ ਵੀ।
ਬਿਲਕੁਲ। ਠੀਕ ਹੈ ਬਾਈ।
ਹਾਂਜੀ।
ਤੇ ਉਹ ਤਾਂ ਮਤਲਬ ਪੂਰਾ ਇਹ ਕਹ ਲਓ ਸ਼ੋਅ ਕੁਆਲਿਟੀ ਹੈ ਬਾਈ, ਹਨਾ। ਅੱਗੇ ਸ਼ੋਆਂ ਦਾ ਵੀ ਚਸਕਾ ਜੇ ਹੈਗਾ ਤੁਸੀਂ ਤਾਂ ਉਹ ਵੀ ਪੂਰਾ ਕਰ ਸਕਦੇ ਹੋ ਬਾਈ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਬਿਲਕੁਲ।
ਬਿਲਕੁਲ। ਉਹਦਾ ਕਿਉਂਕਿ ਆਪਾਂ ਨੂੰ ਦੂਜਿਆਂ ਦੇ ਥੋੜ੍ਹਾ ਜ਼ਿਆਦਾ ਸਮਾਂ ਲੱਗ ਗਿਆ ਸੀ, ਉਹਦੀ ਅੱਜ ਵਾਰੀ ਨਹੀਂ ਆਈ ਵਿਚਾਰੇ ਦੀ।
ਹਾਂਜੀ ਹਾਂਜੀ, ਨਹੀਂ ਵਾਰੀ ਨਹੀਂ, ਸਹੀ ਹੈ।
ਬਿਲਕੁਲ ਬਾਈ। ਤੇ ਮਾਰਵਾੜੀ ਨਾਲੋਂ ਜ਼ਿਆਦਾ ਬਾਈ ਨੁਕਰੇ ਦੀ ਤੁਸੀਂ ਧਿਆਨ ਦਿੰਦੇ ਹੋ ਜੀ?
ਹਾਂਜੀ, ਪਹਿਲਾਂ ਸਟਾਰਟਿੰਗ 'ਚ ਤਾਂ ਵੈਸੇ ਆਪਣੇ ਮਾਰਵਾੜੀ ਸੀਗਾ, ਜਦੋਂ ਦੀ ਡੈਡੀ ਗੱਲ ਕਰ ਰਹੇ ਆ ਵੀ ਆਪਣੇ ਰਤਨਾਕਰ ਵਾਲਾ, ਉਸ ਤੋਂ ਬਾਅਦ ਥੋੜ੍ਹਾ ਜਿਹਾ ਚਲੋ ਆਪਣੇ ਕਰੇਜ ਤਾਂ ਹੈ ਮਾਰਵਾੜੀ ਦਾ, ਪਰ ਰੌਲਾ ਇਹ ਹੈ ਵੀ ਜੇ ਆਪਾਂ ਸੇਲ ਪਰਚੇਜ ਦਾ ਕਰਨਾ ਤਾਂ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਇਹ।
ਜੀ। ਹਾਂਜੀ। ਠੀਕ ਆ ਬਾਈ, ਇਹ ਧੜਾ ਧੜ ਵਿਕ ਜਾਂਦੇ ਨੁਕਰੇ।
ਨੁਕਰਾ ਤਾਂ ਸ਼ਿਵਰਾਜ ਟਰੈਕਟਰ ਹੈ ਜੀ, ਜਦੋਂ ਮਰਜ਼ੀ ਰਾਤ ਨੂੰ ਵੇਚ ਲਓ, ਜਦੋਂ ਤੁਹਾਨੂੰ ਲੋੜ ਹੈ, ਕੋਈ ਦਿੱਕਤ ਨਹੀਂ।
ਹਾਂ, ਜਦੋਂ ਮਰਜ਼ੀ ਵੇਚ ਲਓ। ਬਿਲ ਬਿਲਕੁਲ ਬਾਈ।
ਫਿਰ ਇਹ ਬਹੁਤ ਠੰਡਾ ਅਤੇ ਸੀਲ ਜਾਨਵਰ ਹੈ, ਫਿਰ ਇਹਨਾਂ ਵਾਸਤੇ ਘੋੜੇ ਬਹੁਤ ਖੜ੍ਹੇ ਆ ਚੰਗੇ।
ਬਾਈ ਤੁਸੀਂ ਦੇਖੋ ਮਾਘੀ ਸੌਰੀ ਦੁਸਹਿਰਾ ਮੰਡੀ ਤੇ ਗਏ ਤੇ ਘੋੜੀਆਂ ਧੜਾ ਧੜ ਵੇਚ ਗਈਆਂ ਜਿਹੜੇ ਲੈ ਕੇ।
ਹਾਂਜੀ। ਦੁਸਹਿਰਾ ਮੰਡੀ 'ਤੇ ਵੀ ਸੁਣ ਲਓ ਜੀ, ਮੰਨ ਲਓ ਜੁਗਨੂ ਵਾਲੀ ਘੋੜੀ ਸੀ ਬਹੁਤ ਚੰਗੀ, ਅਤੇ ਮੰਨ ਲਓ ਤਿੰਨ ਜਾਨਵਰ ਮੈਂ ਮੈਨੂੰ ਲੱਗਦਾ ਤਿੰਨ ਘੰਟਿਆਂ 'ਚ ਵੇਚਤੇ ਜੀ।
ਹਾਂਜੀ। ਬਿਲਕੁਲ ਬਾਈ, ਚੀਜ਼ ਵੇਚਣ ਦਾ ਸਵਾਦ ਉਹੀ ਜੋ ਲੋਕ ਆਪ ਕਹਿਣ ਵੀ ਯਾਰ ਸਾਨੂੰ ਦਿਓ ਇਹ ਚੀਜ਼।
ਹਾਂਜੀ। ਹਾਂਜੀ ਹਾਂਜੀ।
ਮੈਂ
ਜੇ ਬਰੀਡ ਵਾਲੇ ਪਾਸਿਓਂ ਜਾਂਦੇ ਨਾ ਜੀ, ਜੇ ਚੰਗੀ ਬਰੀਡ ਆਪਾਂ ਕਰਦੇ ਹਾਂ ਜਾਂ ਚੰਗੇ ਜਾਨਵਰ ਪੈਦਾ ਕਰਦੇ ਹਾਂ, ਅਤੇ ਜੇ ਆਪਾਂ ਕਿਸੇ ਨੂੰ ਜਾਨਵਰ ਸੇਲ ਕਰਦੇ ਨਾ, ਉਹ ਦੁਬਾਰਾ ਪੁੱਛਦਾ, ਬਾਈ ਯਾਰ ਸਾਨੂੰ ਇਹਦੇ ਨਾਲ ਦੀ ਘੋੜੀ ਹੋਰ ਲੈ ਕੇ।
ਹੂੰ। ਹੋਰ ਦਿਓ ਬਾਈ, ਹਾਂ।
ਹੁਣ ਮੈਂ ਘੋੜੀ ਸੇਲ ਕਰੀ ਤਾਂ ਮੈਨੂੰ ਵਾਰ-ਵਾਰ ਫੋਨ ਆਈ ਜਾਂਦੇ ਬਾਈ ਵਰਗਿਆਂ ਦੇ, ਯਾਰ ਸਾਨੂੰ ਹੋਰ ਚੰਗੀ ਘੋੜੀ ਲੈ ਕੇ ਦਿਓ।
ਠੀਕ ਹੈ ਬਾਈ।
ਹਾਂ,
ਨਹੀਂ, ਇਹ ਸ਼ੌਂਕ ਵੱਧ ਜਾਂਦਾ ਚੰਗੀ ਚੀਜ਼ ਨਾਲ ਬਾਈ।
ਵੱਧ ਜਾਂਦਾ ਜੀ, ਵੱਧ ਜਾਂਦਾ ਜੀ।
ਬਿਲਕੁਲ। ਬਾਕੀ ਮੁਕਤਸਰ ਏਰੀਆ ਬਾਈ ਤੁਹਾਡਾ ਨੁਕਰਿਆਂ ਕਰਕੇ ਜਾਣਿਆ ਜਾਂਦਾ ਜੀ।
ਹਾਂਜੀ, ਬਾਕੀ ਆਪਣੀ ਸੋਚ ਵੀ ਇਹੀ ਹੈ, ਜੇ ਪਰਚੇ ਸੇਲ ਪਰਚੇਜ ਦਾ ਕਰਨਾ ਤਾਂ ਆਪਾਂ ਚੰਗੇ ਜਾਨਵਰ ਵਾਲੇ ਪਾਸੇ ਜਾਂਦੇ ਹਾਂ।
ਠੀਕ ਹੈ ਬਾਈ।
ਹਾਂਜੀ,
ਹਾਂ, ਚੰਗੇ ਰੱਖਣ ਦੀ ਫਾਇਦਾ ਬਾਈ, ਕਿਉਂਕਿ ਮਾੜੇ ਨੂੰ ਵੀ ਉਨੀ ਖਵਾਉਣਾ।
ਚੰਗੇ ਰੱਖਣ ਦਾ ਜੀ।
ਮਾੜਾ ਚਲੋ ਜਾਨਵਰ ਤਾਂ ਨਹੀਂ ਹੁੰਦਾ ਵੀ ਇੱਕ ਆਪਾਂ ਇਹ ਕਹਿ ਲਓ ਵੀ ਜਿਹਤੋਂ ਬਰੀਡ ਲੈਣੀ ਆਪਾਂ, ਚੰਗਾ ਕੋਈ ਬਛੇਰਾ ਬਛੇਰੀ ਘਰੇ ਆ ਗਿਆ, ਜਦੋਂ ਦੋ ਰੁਪਏ ਦੇ ਕੇ ਜਾਂਦਾ ਤਾਂ ਬੰਦੇ ਨੂੰ ਸਹਾਰਾ ਲੱਗ ਜਾਂਦਾ ਨਾਲ ਬਾਈ ਜੀ।
ਹਾਂਜੀ ਹਾਂਜੀ, ਸਹਾਰਾ ਪੂਰੇ ਲੱਗ ਜਾਂਦਾ ਜੀ, ਇਹਦੇ 'ਚ ਕੋਈ ਸ਼ੱਕ।
ਬਿਲਕੁਲ। ਤੇ ਇੱਕ ਬਾਈ ਤੁਹਾਡੇ ਮੈਂ ਬੰਦਿਆਂ ਦੀ ਗੱਲ ਕਰਨੀ ਚਾਹੂੰਗਾ, ਲੇਬਰ ਵਾਲੇ ਬੰਦੇ ਤੁਹਾਡੇ ਬਹੁਤ ਮਿਹਨਤੀ ਨੇ ਬਾਈ। ਸਾਰੇ ਜਾਨਵਰ ਜਦੋਂ ਵੀ ਮੈਂ ਜਿੰਨੀ ਵਾਰ ਵੀ ਤੁਹਾਡੇ ਕੋਲ ਆਇਆ, ਐਨ ਟਿੱਚ ਵਿੱਚ ਰੱਖੇ ਹੁੰਦੇ ਬੰਦਿਆਂ ਨੇ।
ਹਾਂਜੀ, ਇਹ ਨਾ ਜੀ ਲੇਬਰ ਦੀ ਮਤਲਬ ਸਭ ਤੋਂ ਜੇ ਆਪਾਂ ਦੇਖੀਏ ਘੋੜਿਆਂ ਘੋੜੀਆਂ ਦੇ ਨੇੜੇ ਤਾਂ ਸਭ ਤੋਂ ਜ਼ਿਆਦਾ ਲੇਬਰ ਹੈ।
ਬਿਲਕੁਲ ਬਾਈ।
ਇਹਨਾਂ ਤੋਂ ਬਿਨਾਂ ਤਾਂ ਕਿਸੇ ਦੀ ਗਤੀ ਵੀ ਨਹੀਂ।
ਹੂੰ।
ਅਤੇ ਆਪਣੇ ਬੰਦੇ ਦਾ ਹੁਣ ਘੁੱਗੀ ਵਰਗੇ ਆ, ਨੀਰ ਜਿਹਾ ਮੁੰਡਾ ਆਪਣੇ ਬਹੁਤ ਸਮਝਦਾਰ ਸਿਆਣੇ, ਅਤੇ ਮੰਨ ਲਓ ਦੇਖ ਰੇਖ ਜ਼ਿਆਦਾ, ਹਰ ਚੀਜ਼ ਦਾ ਮਤਲਬ ਇੱਕ ਇੱਕ ਚੀਜ਼ ਨੂੰ ਪਰਫੈਕਟ ਰੱਖਦੇ ਆ।
ਹਾਂਜੀ। ਬਿਲਕੁਲ ਬਾਈ।
ਅਤੇ ਲੇਬਰ ਦੀ ਤਾਂ ਮੈਂ ਨਾ ਜੀ ਬਹੁਤ ਵੱਡੀ ਦੇਣ ਹੈ।
ਬਿਲਕੁਲ ਵੀਰੇ।
ਹਾਂਜੀ, ਦੇਖੋ ਚਲੋ ਗਰੀਬ ਭਰਾ ਕਿੰਨੇ ਘਰ ਪਲਦੇ ਇਹਨਾਂ ਨਾਲ ਵੀ, ਜੇ ਆਪਾਂ ਘੋੜੇ ਘੋੜੀਆਂ ਰੱਖੇ ਹੈ ਅਤੇ ਆਪਾਂ ਇਹਨਾਂ ਨੂੰ ਵੀ ਸੱਦਦੇ ਹਾਂ ਅਤੇ ਇਹਨਾਂ ਦਾ ਆਪਣੇ ਨਾਲੋਂ ਵੱਧ ਪਿਆਰ ਬਣਦਾ।
ਹੂੰ। ਹੂੰ। ਬਿਲਕੁਲ ਬਾਈ। ਬਣਦਾ ਵੀਰੇ, ਬਿਲਕੁਲ।
ਦੇਖੋ ਲੇਬਰ ਤਾਂ ਹਰ ਇੱਕ ਬੰਦੇ ਨੇ ਮਿਹਨਤ ਤਾਂ ਆਪਦੀ ਲੈਣੀ ਹੈ, ਅਤੇ ਪਰ ਲੇਬਰ ਲੈ ਕੇ ਵੀ ਬੰਦੇ ਮਨ ਖੁਸ਼ ਕਰਦੇ ਆ ਵੀ ਆਪਾਂ ਨੂੰ ਇਹ ਨਹੀਂ ਕਹਿਣਾ ਪੈਂਦਾ ਤੂੰ ਆਹ ਨਹੀਂ ਕਰਿਆ, ਆਹ ਨਹੀਂ ਕਰਿਆ।
ਹੂੰ। ਹੂੰ ਹੂੰ। ਬਿਲਕੁਲ ਬਾਈ।
ਹਾਂ, ਸਟੇਬਲ ਹੈ ਸਭ ਕੁਛ।
ਹੂੰ। ਨਹੀਂ ਚੰਗ।
ਇਹਨਾਂ ਦੇ ਬੱਚਿਆਂ ਦਾ ਵੀ ਸਾਡੇ ਨਾਲ ਪਿਆਰ ਹੈ ਜੀ।
ਅੱਛਾ ਬਾਈ।
ਹਾਂ, ਵੀ ਜੇ ਆਪਾਂ
ਉਹ ਭਾਈ ਭਾਈ ਕੇ ਮਿਲਦੇ, ਬਾਪੂ ਜੀ ਬਾਪੂ ਜੀ ਕਰੀ ਜਾਂਦੇ
ਜੇ ਚੰਗੇ ਬੰਦੇ ਹੈ, ਮੰਨ ਲਓ ਚੰਗਾ
ਹਾਂਜੀ।
ਹੈ।
ਬੰਦਾ ਹੈ, ਚੰਗੇ ਬੰਦੇ ਦਾ ਕੋਈ ਮੁੱਲ ਨਹੀਂ।
ਹਾਂਜੀ। ਬਿਲਕੁਲ ਜੀ।
ਹਾਂਜੀ,
ਨਹੀਂ, ਇਹ ਚੀਜ਼ ਦਾ ਫਰਕ ਬਹੁਤ ਪੈਂਦਾ ਵੀਰੇ।
ਬਹੁਤ ਪੂਰਾ ਹੀ ਫਰਕ ਹੈ ਜੀ, ਮੰਨ ਲਓ ਪਰਿਵਾਰ 'ਚ ਪਰਿਵਾਰ।
ਇੱਕ ਤਰ੍ਹਾਂ ਪਰਿਵਾਰ ਇਹ ਹੁੰਦਾ। ਹੁਣ ਘੁੱਗੀ ਨੂੰ ਬਹੁਤ ਪਿਆਰ ਆ, ਘੁੱਗੀ ਨਹੀਂ ਮੈਨੂੰ ਲੱਗਦਾ ਵਛੇਰਾ ਤੋਰਿਆ ਆਪਣਾ ਬਾਈ, ਹਨਾ?
ਹਾਂਜੀ, ਘੁੱਗੀ ਨੂੰ ਹੁਣ ਮੰਨ ਲਓ ਇਹ ਤਾਂ ਪੁਰਾਣਾ ਬੰਦਾ ਹੈ ਜੀ, ਇਹਨੂੰ ਪੂਰੀ ਨੌਲੇਜ ਹੈ, ਫਿਰ ਸ਼ਰੀਫ ਬਹੁਤ ਹੈ, ਫਿਰ ਕੋਈ ਨਸ਼ਾ ਨਹੀਂ ਹੈ ਜੀ, ਪਰਿਵਾਰ ਦਾ ਹਿੱਸਾ ਹੀ ਬਣ ਜਾਂਦਾ ਹੈ।
ਹੂੰ। ਸ਼ਰੀਫ ਬਹੁਤ ਆ ਜੀ। ਬਈ ਪਰਿਵਾਰ ਦਾ ਹਿੱਸਾ ਹੀ ਬਣ ਜਾਂਦਾ ਬੰਦਾ ਬਾਈ। ਮੈਂ ਕਈ ਜਗ੍ਹਾ ਤੇ ਦੇਖਿਆ, ਜਦੋਂ ਕੋਈ ਜਾਨਵਰ ਵਿਕਦਾ ਨਾ, ਲੇਬਰ ਵਾਲੇ ਕਈ ਅੱਖਾਂ 'ਚ ਮਤਲਬ ਪਾਣੀ ਲੈ ਆਉਂਦੇ ਵੀ ਯਾਰ ਜਾਨਵਰ ਵਿਕ ਗਿਆ, ਵੀ ਇਹ ਸਾਡਾ ਪ੍ਰੇਮ ਸੀ ਉਹਦੇ ਨਾਲ।
ਹਾਂਜੀ, ਬਿਲ ਬਿਲਕੁਲ ਬਿਲ ਬਿਲਕੁਲ ਬਈ ਬਿਲਕੁਲ। ਤੁਹਾਨੂੰ ਦੱਸਿਆ ਨਾ ਵੀ ਇਹ ਸਭ ਤੋਂ ਨੇੜੇ ਇਹ ਹੈ ਜਾਨਵਰਾਂ ਦੇ।
ਬਿਲ ਬਿਲਕੁਲ ਬਈ। ਬਿਲਕੁਲ ਬਾਈ।
ਹਾਂ, ਇਹਨਾਂ ਨੂੰ ਚਲੋ ਸੇਵਾ ਤਾਰਦੀ ਹੈ ਜੀ।
ਨਹੀਂ, ਚੰਗੀ ਗੱਲ ਆ ਬਾਈ। ਹਾਂਜੀ ਹਾਂਜੀ ਬਾਈ। ਲਓ ਮਿੱਤਰੋ, ਤੁਹਾਨੂੰ ਅੱਜ ਮੈਂ ਵਛੇਰਾ ਦਿਖਾਇਆ ਸ਼ੇਰਾ, ਚੜ੍ਹਦੀ ਵਰੇਸ ਦਾ ਵਛੇਰਾ, ਤੇ ਮਾਂ ਵਾਲੇ ਪਾਸੋਂ ਵੀ ਖਾਨਦਾਨ ਪੂਰਾ ਚੰਗਾ ਤੇ ਪਿਓ ਤਾਂ ਇਹਦਾ ਭਾਈ ਹੈ ਹੀ ਟੌਪ ਕਲਾਸ ਆ ਜੀ, ਦਿਲਬਾਗ ਮਿੱਡਾ, ਤੇ ਦਾਦਾ ਆ ਗਿਆ ਇਹਦਾ ਸਮੁੰਦਰ। ਤੇ ਜਿਸ ਕਿਸੇ ਭਰਾ ਨੇ ਬਰੀਡਿੰਗ ਸਰਵਿਸ ਲੈਣੀ ਹੋਈ ਸ਼ੇਰੇ ਤੋਂ, ਬਾਈ ਉਹਨਾਂ ਨੂੰ ਫੋਨ ਕਰ ਲਿਓ, ਇਕੱਤੀ ਹਜ਼ਾਰ ਰੁਪਇਆ ਫੀਸ ਆ। ਤੇ ਬਾਕੀ ਵਛੇਰੀਆਂ ਤੁਹਾਨੂੰ ਦਿਖਾਈਆਂ ਨੇ ਤਿੰਨ, ਤਿੰਨੇ ਪੂਰੀਆਂ ਚੋਟੀ ਚੱਕ ਨੇ। ਇੱਕ ਆ ਗਈ ਆਪਣੀ ਪਦਮ ਦੀ ਬਾਈ, ਇੱਕ ਆ ਗਈ ਅਨਮੋਲ ਰਤਨ ਦੀ, ਤੀਜੀ ਆ ਗਈ ਆਪਣੀ ਅਗਲੀ ਵਾਲੇ ਮਹਾਦੇਵ ਦੀ।
ਹਾਂਜੀ ਹਾਂਜੀ, ਮਹਾਦੇਵ ਦੀ। ਹਾਂ, ਬਾਕੀ ਮਾਰਵਾੜੀ ਦਾ ਵੀ ਸੈੱਟ ਆ ਬਈ ਬੇਅੰਤ ਆਪਣੇ ਕੋਲੇ।
ਤਿੰਨ। ਠੀਕ ਆ ਬਾਈ।
ਦੇਵਰਾਜ ਦੀ ਘੋੜੀ ਹੈ, ਡੀ ਐਨ ਏ ਪਾਸ ਹੈ, ਮਗਰ ਬੱਚੀ ਹੈ ਸਪਤਾਸ਼ ਦੀ, ਬਹੁਤ ਜ਼ਿਆਦਾ ਚੰਗੀ।
ਸ਼ਬਤਾਸ਼ ਦੀ, ਹਾਂ। ਇਹ ਮਤਲਬ ਉਹ 'ਤੇ ਵੀ ਤੁਸੀਂ ਗੌਰ ਕਰ ਲਿਓ, ਉਹ ਵੀ ਬਹੁਤ ਚੰਗੀ ਬਣਦੇ ਨੇ ਪਟਾ ਬਾਈ ਮਾਵਾਂ ਧੀਆਂ ਦੇ ਦੋਵਾਂ ਦੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਨੂੰ ਫੋਨ ਲਾ ਲਿਓ ਜਿਸ ਕਿਸੇ ਭਰਾ ਨੇ ਘੋੜੀ ਬਰੀਡ ਕਰਾਉਣੀ ਹੋਈ ਜਾਂ ਫਿਰ ਕੋਈ ਜਾਨਵਰ ਲੈਣਾ ਹੋਇਆ। ਧੰਨਵਾਦ ਜੀ ਸਾਰੇ ਭਰਾਵਾਂ ਦਾ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ।